ਪਿਛਲੇ ਕਈ ਦਿਨਾਂ ਤੋਂ ਮਿਲ ਰਹੀਆਂ ਸ਼ਿਕਾਇਤਾਂ ਅਤੇ ਬਾਜ਼ਾਰਾਂ ਵਿੱਚ ਲੱਗ ਰਹੇ ਜਾਮ ਨੂੰ ਵੇਖਦੇ ਹੋਏ ਨਗਰ ਕੌਂਸਲ ਫਾਜ਼ਿਲਕਾ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਤੇ ਅੱਜ ਤੜਕਸਾਰ ਕਬਜ਼ੇ ਹਟਾਓ ਅਭਿਆਨ ਸ਼ੁਰੂ ਕੀਤਾ ਗਿਆ ਅਤੇ ਇਹ ਅਭਿਆਨ ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਕੀਤਾ, ਚਾਹੇ ਉਹ ਬੱਸ ਸਟੈਂਡ ਰੋਡ ਵਾਲਾ ਬਾਜ਼ਾਰ ਹੈ, ਚਾਹੇ ਘੰਟਾਘਰ ਚੌਂਕ ਵਾਲਾ ਬਾਜ਼ਾਰ ਹੈ, ਸ਼ਾਸਤਰੀ ਚੌਂਕ ਵਾਲਾ ਬਾਜ਼ਾਰ ਹੈ, MR college road ਵਾਲਾ ਬਾਜ਼ਾਰ ਹੈ, ਗਊਸ਼ਾਲਾ ਰੋਡ ਵਾਲਾ ਬਾਜ਼ਾਰ ਹੈ, ਮਹਿਰੀਆਂ ਬਾਜ਼ਾਰ ਹੈ। ਇਹ ਸਾਰੇ ਬਾਜ਼ਾਰਾਂ ਵਿੱਚ ਨਗਰ ਕੌਂਸਲ ਦੀ ਟੀਮ ਸੈਨੇਟਰੀ ਸੁਪਰਡੈਂਟ ਨਰੇਸ਼ ਖੇੜਾ ਦੀ ਅਗਵਾਈ ਵਿੱਚ ਪੁੱਜੀ, ਜਿੱਥੇ ਉਹਨਾਂ ਵੱਲੋਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਕਬਜ਼ਿਆਂ ਨੂੰ ਖਾਲੀ ਕਰਾਇਆ ਗਿਆ। ਦੁਕਾਨਾਂ ਤੋਂ ਬਾਹਰ 2.5 ਤੋਂ 3 ਤੇ 4 ਫੁੱਟ ਤੱਕ ਕੀਤੇ ਹੋਏ ਕਬਜ਼ੇ ਨਗਰ ਕੌਂਸਲ ਦੀ ਟੀਮ ਵੱਲੋਂ ਖਾਲੀ ਕਰਾਏ ਗਏ ਅਤੇ ਦੁਕਾਨਾਂ ਦੇ ਬਾਹਰ ਪਈਆਂ ਭੱਠੀਆਂ, ਕਾਊਂਟਰ, ਡੰਡੇ, ਬਾਂਸ, ਹੋਰ ਸਮਾਨ ਚੱਕ ਕੇ ਨਗਰ ਕੌਂਸਲ ਨੇ ਆਪਦੇ ਕਬਜ਼ੇ ਵਿੱਚ ਲਿਆ। ਅਤੇ ਤੁਸੀਂ ਸਕਰੀਨ ਤੇ ਵੇਖਿਆ ਹੈ ਵੀ ਜਿੱਥੋਂ ਜਿੱਥੋਂ ਉਹ ਸਮਾਨ ਚੱਕਿਆ ਗਿਆ, ਉਹ ਸਮਾਨ ਦੇ ਥੱਲੋਂ ਗੰਦਗੀ ਦੇ ਅੰਬਾਰ ਲੱਗੇ ਹੋਏ ਨਜ਼ਰ ਆਏ, ਗੰਦਗੀ ਦੇ ਢੇਰ ਲੱਗੇ ਨਜ਼ਰ ਆਏ, ਕਿਉਂਕਿ ਇਹ ਕਬਜ਼ਿਆਂ ਦੇ ਕਾਰਨ ਗੰਦੇ ਪਾਣੀ ਦੀ ਨਿਕਾਸੀ ਲਈ ਬਣੀਆਂ ਨਾਲੀਆਂ ਪੂਰਨ ਰੂਪ ਵਿੱਚ ਬੰਦ ਹੋ ਗਈਆਂ ਹਨ, ਜਿਸ ਕਰਕੇ ਬਿਮਾਰੀਆਂ ਫੈਲਦੀਆਂ ਹਨ ਅਤੇ ਗੰਦਾ ਪਾਣੀ ਸੜਕਾਂ ਤੇ ਆ ਜਾਂਦਾ ਹੈ। ਲੋਕ ਕਾਫੀ ਪਰੇਸ਼ਾਨ ਸਨ। ਬਾਜ਼ਾਰਾਂ ਵਿੱਚ ਅਕਸਰ ਜਾਮ ਲੱਗਿਆ ਰਹਿੰਦਾ ਹੈ। ਤੁਸੀਂ ਵੇਖਿਓ ਵੀ ਕਿਸ ਤਰ੍ਹਾਂ ਸਾਰਾ ਦਿਨ ਬਾਜ਼ਾਰਾਂ ਵਿੱਚ ਜਾਮ ਲੱਗਿਆ ਹੁੰਦਾ ਹੈ ਅਤੇ ਗੰਦਾ ਪਾਣੀ ਸੜਕਾਂ ਤੇ ਹੁੰਦਾ ਹੈ। ਇਹ ਤਾਂ ਹੀ ਹੁੰਦਾ ਹੈ, ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਵੀ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ 2.5 ਤੋਂ 5 ਫੁੱਟ ਤੱਕ ਕਬਜ਼ੇ ਕੀਤੇ ਹਨ, ਸਮਾਨ ਰੱਖੇ ਹੋਏ ਹੁੰਦੇ ਹਨ, ਜਿਸ ਕਰਕੇ ਨਾਲੀਆਂ ਦੀ ਸਫਾਈ ਨਹੀਂ ਹੁੰਦੀ ਅਤੇ ਬਾਜ਼ਾਰ ਵੀ ਜਾਮ ਹੋਇਆ ਰਹਿੰਦਾ ਹੈ। ਉਹਨਾਂ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਅਤੇ ਕਿਹਾ ਵੀ ਜੇਕਰ ਹਾਲੇ ਵੀ ਕੋਈ ਦੁਕਾਨਦਾਰ ਇਹ ਕਬਜ਼ੇ ਨਹੀਂ ਹਟਾਉਂਦੇ ਤਾਂ ਨਗਰ ਕੌਂਸਲ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਅਭਿਆਨ ਚਲਾਏ ਜਾਣਗੇ ਤੇ ਕਿਸੇ ਵੀ ਦੁਕਾਨਦਾਰ ਨੂੰ, ਕਿਸੇ ਵੀ ਸ਼ਹਿਰ ਵਾਸੀ ਨੂੰ ਆਪਦੀ ਦੁਕਾਨ ਦੇ ਬਾਹਰ ਕਬਜ਼ਾ ਕਰਨ ਨਹੀਂ ਦਿੱਤਾ ਜਾਏਗਾ, ਕਿਉਂਕਿ ਬਾਹਰ ਦੀ ਜਿਹੜੀ ਜਗ੍ਹਾ ਹੈ ਉਹ ਨਗਰ ਕੌਂਸਲ ਦੀ ਜਗ੍ਹਾ ਹੈ, ਲੋਕਾਂ ਦੇ ਆਵਾਜਾਈ ਦੀ ਜਗ੍ਹਾ ਹੈ। ਆਵਾਜਾਈ 'ਚ ਹੋ ਰਹੀ ਤੰਗੀ ਤੇ ਪਰੇਸ਼ਾਨੀ ਨੂੰ ਰੋਕਣ ਲਈ ਇਹ ਕਬਜ਼ੇ ਹਟਾਏ ਜਾਂਦੇ ਹਨ। ਤੁਸੀਂ ਵੇਖਿਓ ਵੀ ਕਿੱਡੇ ਕਿੱਡੇ ਕਾਊਂਟਰ ਜਿਹੜੇ ਕਿ ਦੁਕਾਨਾਂ ਦੇ ਬਾਹਰ ਪਏ ਹਨ। ਦੁਕਾਨਾਂ ਦੀ ਲੰਬਾਈ ਨਾਲੋਂ ਜ਼ਿਆਦਾ ਜਗ੍ਹਾ ਦੁਕਾਨਦਾਰਾਂ ਨੇ ਸੜਕਾਂ ਤੇ ਨੱਪੀ ਹੋਈ ਹੈ। ਭੱਠੀਆਂ ਵੀ ਬਾਹਰ ਹੁੰਦੀਆਂ ਹਨ, ਕਾਊਂਟਰ ਵੀ ਬਾਹਰ ਹੁੰਦੇ ਹਨ ਅਤੇ ਕਈ ਰੈਡੀਮੇਡ ਵਾਲਿਆਂ ਦੇ ਦੁਕਾਨਾਂ ਦੇ ਸਟਾਲ ਤੇ ਦੁਕਾਨਾਂ ਦੀ ਲੰਬਾਈ 10 ਫੁੱਟ ਤੇ 8 ਫੁੱਟ ਬਾਹਰ ਜਗ੍ਹਾ ਨੱਪੀ ਹੋਈ ਹੈ, ਜਿਸ ਕਰਕੇ ਸ਼ਹਿਰ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਪਰੇਸ਼ਾਨੀ ਨੂੰ ਦੂਰ ਕਰਨ ਲਈ ਨਗਰ ਕੌਂਸਲ ਵੱਲੋਂ ਇਹ ਬੀੜਾ ਚੱਕਿਆ ਗਿਆ ਹੈ ਅਤੇ ਇਹ ਲਗਾਤਾਰ ਜਾਰੀ ਰਹੂਗਾ। ਇਸ ਬਾਰੇ ਬੋਲਦੇ ਹੋਏ ਸੈਨੇਟਰੀ ਸੁਪਰਡੈਂਟ ਨਰੇਸ਼ ਖੇੜਾ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮਾਂ ਤੇ ਇਹ ਆਦੇਸ਼ ਮੰਨ ਕੇ ਬਾਜ਼ਾਰ ਖਾਲੀ ਕਰਾਏ ਗਏ ਹਨ ਤਾਂ ਕਿ ਫਾਜ਼ਿਲਕਾ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਗੰਦਗੀ ਤੋਂ ਛੁਟਕਾਰਾ ਮਿਲ ਸਕੇ। ਤੁਸੀਂ ਵੇਖੋ ਵੀ ਕਾਊਂਟਰ ਹਟਾਉਣ ਤੋਂ ਬਾਅਦ ਕਿੰਨੀ ਗੰਦਗੀ ਕੱਢੀ ਜਾ ਰਹੀ ਹੈ ਸਫਾਈ ਕਰਮਚਾਰੀਆਂ ਵੱਲੋਂ, ਜੋ ਕਿ ਕਈ ਸਾਲਾਂ ਤੋਂ ਇੱਥੇ ਰੁਕੀ ਹੋਈ ਸੀ, ਕਿਉਂਕਿ ਦੁਕਾਨਦਾਰਾਂ ਵੱਲੋਂ ਇਹ ਕਬਜ਼ੇ ਕੀਤੇ ਹੋਏ ਸੀ। ਤੁਸੀਂ ਵੇਖੋ, ਗੰਦਗੀ ਦੇ ਅੰਬਾਰ ਲੱਗੇ ਹੋਏ ਹਨ। ਇਸ ਕਰਕੇ ਉਹਨਾਂ ਹੋਰ ਵੀ ਦੁਕਾਨਦਾਰ ਅਤੇ ਵਪਾਰ ਮੰਡਲ ਨੂੰ ਅਪੀਲ ਕੀਤੀ ਕਿ ਨਗਰ ਕੌਂਸਲ ਦਾ ਸਾਥ ਦੇਣ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਇਆ ਜਾ ਸਕੇ। ਇੱਥੇ ਬੋਲਦੇ ਹੋਏ ਸੈਨੇਟਰੀ ਸੁਪਰਡੈਂਟ ਨਰੇਸ਼ ਖੇੜਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ, ਕਿਸ ਤਰ੍ਹਾਂ ਦਾ ਅਭਿਆਨ ਅੱਜ ਤੁਹਾਡੇ ਵੱਲੋਂ ਚਲਾਇਆ ਗਿਆ ਜੀ?
ਅੱਜ ਜੋ ਲੋਕਾਂ ਨੇ ਬਾਜ਼ਾਰਾਂ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ ਬਰਸਾਤਾਂ ਦੇ ਮੌਸਮ ਨੂੰ ਦੇਖਦੇ ਹੋਏ ਜੋ ਆਪਣੇ ਡਰੇਨ ਸੀਗੀਆਂ, ਸਾਰੀਆਂ ਕਵਰਡ ਕੀਤੀਆਂ ਸੀ ਦੁਕਾਨਦਾਰਾਂ ਨੇ, ਉਹਨਾਂ ਨੂੰ ਚੁਕਵਾ ਕੇ ਐਨਕਰੋਚਮੈਂਟ ਦੂਰ ਕਰਕੇ ਸਾਰਿਆਂ ਦੀ ਸਫਾਈ ਕਰਾਈ ਜਾਏਗੀ ਅੱਜ।
ਜੀ। ਹੁਣ ਆਹ ਇੱਥੇ ਇੱਕ ਭੱਠੀ ਵਗੈਰਾ ਚੱਕੀ ਗਈ ਹੈ ਦੁਕਾਨ ਦੇ ਬਾਹਰ।
ਹਾਂਜੀ।
ਇਹ ਕੀ ਮਾਮਲਾ ਹੈਗਾ ਜੀ ਸਾਰਾ? ਇਹ ਵੀ ਕਰੋਚਮੈਂਟ ਹੈਗੀ ਸੀ?
ਇਹ ਸਾਰਾ ਚੌਂਕ ਖਾਲੀ ਕਰਾਵਾਂਗੇ, ਟ੍ਰੈਫਿਕ ਬਹੁਤ ਜਾਮ ਰਹਿੰਦਾ ਇੱਥੇ, ਸਾਰਾ ਦਿਨ ਪਬਲਿਕ ਪਰੇਸ਼ਾਨ ਹੁੰਦੀ ਹੈ।
ਜੀ।
ਤੇ ਜੋ ਵੀ ਥੱਲੇ ਇਹਨਾਂ ਤੇ ਗੰਦਗੀ ਭਰੀ ਹੋਈ ਹੈ, ਸਾਰੀ ਸਫਾਈ ਕਰਾਈ ਜਾਏਗੀ।
ਜੀ।
ਆਹ ਦੇਖੋ ਜੀ, ਥੱਲੇ ਕਿੰਨਾ ਪੂਰਾ ਭਰਿਆ ਹੋਇਆ ਹੈ, ਆਪਣੇ ਪਾਣੀ ਨਹੀਂ ਚੱਲ ਪਾਉਂਦੇ। ਸਾਰਾ ਦਿਨ ਬਰਸਾਤ ਆਉਂਦੀ ਤੇ ਸਾਰਾ ਇੱਥੇ ਪਾਣੀ ਭਰਿਆ ਜਾਂਦਾ ਹੈ। ਤੇ ਸਾਰੇ ਨੂੰ ਅਸੀਂ ਰਿਮੂਵ ਕਰਾ ਕੇ ਚਲੋ ਸਾਰੀ ਸਫਾਈ ਕਰਾਵਾਂਗੇ ਇਹਨਾਂ ਦੀ।
ਜੀ। ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।